ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਸਫਾਈ ਸੇਵਕ ਯੂਨੀਅਨ,
ਸਫਾਈ ਸੇਵਕ ਯੂਨੀਅਨ ਜਿੰਦਾਬਾਦ, ਸਫਾਈ ਸੇਵਕ ਯੂਨੀਅਨ ਜਿੰਦਾਬਾਦ।
ਕੁਰਾਲੀ ਨਗਰ ਕੌਂਸਲ ਦੇ ਸਫਾਈ ਸੇਵਕਾਂ ਵੱਲੋਂ ਅੱਜ ਹੜਤਾਲ ਕੀਤੀ ਗਈ ਹੈ ਤੇ ਜਾਣਦੇ ਆ, ਗੱਲ ਵੀ ਕਰਦੇ ਆ ਉਹਨਾਂ ਦੇ ਨਾਲ ਕਿ ਆਖਰ ਮੁੱਦਾ ਕੀ ਹੈ। ਪਹਿਲਾਂ ਮੈਂ ਤੁਹਾਨੂੰ ਤਸਵੀਰਾਂ ਦਿਖਾਣਾ ਜੋ ਕਿ ਨਾਅਰੇਬਾਜ਼ੀ ਵੀ ਕਰਦੇ ਹੋਏ ਨਜ਼ਰ ਆ ਰਹੇ ਨੇ ਤੇ ਇਹ
ਸਫਾਈ ਸੇਵਕ ਯੂਨੀਅਨ ਜਿੰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਅ, ਸਰ, ਮੁੱਦਾ ਕੀ ਹੈ ਜੋ ਤੁਸੀਂ ਅੱਜ ਨਾਅਰੇਬਾਜ਼ੀ ਕਰ ਰਹੇ ਹੋ ਤੇ ਹੜਤਾਲ ਤੇ ਬੈਠੇ ਹੋ, ਆਖਰ ਮੁੱਦਾ ਕੀ ਹੈ ਜੀ?
ਸਰ, ਜਿਹੜੇ ਆਪਣੇ ਕੱਚੇ ਮੁਲਾਜ਼ਮ ਹੈ ਜੀ ਆਪਣੇ ਕੰਟਰੈਕਟ ਬੇਸ ਤੇ, ਉਹਨਾਂ ਨੂੰ ਇੱਕ ਤਾਂ ਪੱਕਾ ਕਰਨੇ ਬਾਰੇ ਜੀ। ਦੂਸਰਾ ਜਿਹੜੇ ਆਪਣਾ ਰੈਗੂਲਰ ਮੁਲਾਜ਼ਮ ਹੈ, ਉਹਨਾਂ ਦਾ ਡੀਏ ਦਾ ਬਕਾਇਆ ਜੋ ਆਪਣਾ ਪੇ ਕਮਿਸ਼ਨ ਲੱਗਿਆ ਸੀਗਾ, ਉਹਨਾਂ ਦੀ ਕਿਸ਼ਤਾਂ ਪੈਂਡਿੰਗ ਪਈਆਂ ਜੀ, ਉਹਦਾ ਬਕਾਇਆ ਪਿਆ ਤੇ ਇਹਨਾਂ ਦੀ ਤਨਖਾਹ ਬਹੁਤ ਘੱਟ ਹੈ। ਜਿਹੜੇ ਆਪਣੇ ਕੰਟਰੈਕਟ ਬੇਸ ਤੇ ਕੰਮ ਕਰ ਰਹੇ ਮੁਲਾਜ਼ਮ, ਦਸ ਹਜ਼ਾਰ ਵਿੱਚ ਉਹਨਾਂ ਦਾ ਗੁਜ਼ਾਰਾ ਕੋਈ ਨਹੀਂ ਹੁੰਦਾ ਜੀ। ਬੱਚਿਆਂ ਦੀ ਫੀਸ ਹੈ ਤੇ ਹੋਰ ਘਰ ਦਾ ਗੁਜ਼ਾਰਾ ਕਰਨਾ, ਦੁੱਧ ਦਾ ਖਰਚਾ ਜੀ, ਬਹੁਤ ਮੁਸ਼ਕਲ ਹੈ। ਜਾਂ ਇਹਨਾਂ ਨੂੰ ਪੱਕਾ ਕੀਤਾ ਜਾਵੇ ਜਾਂ ਇਹਨਾਂ ਦੀ ਤਨਖਾਹ ਨੂੰ ਅਠਾਰਾਂ ਹਜ਼ਾਰ ਰੁਪਏ ਕਰਾਇਆ ਜਾਵੇ।
ਅ, ਸਰਕਾਰਾਂ ਬਦਲਦੀਆਂ ਰਹਿੰਦੀਆਂ ਤੇ ਤੁਹਾਨੂੰ ਲਾਰੇ ਵੀ ਲਾਈ ਜਾਂਦੇ ਆ ਵੀ ਤਨਖਾਹ ਤੁਹਾਡੀ ਡੀਸੀ ਰੇਟ ਕਰ ਦਿੱਤੀ ਜਾਵੇਗੀ ਜੋ ਚੰਡੀਗੜ੍ਹ ਦੀ ਹੈ, ਪਰ ਅੱਜ ਤੱਕ ਹੋਈ ਨਹੀਂ।
ਹਜੇ ਤੱਕ ਹੋਈ ਨਹੀਂ ਜੀ। ਪਿਛਲੀ ਸਰਕਾਰ ਅਗਲਿਆਂ ਜਿਸ ਤਰ੍ਹਾਂ ਹੁਣ ਵੱਖ-ਵੱਖ ਸਾਡੀ ਜਿਹੜੀ ਯੂਨੀਅਨ ਆ, ਟ੍ਰੇਡ ਯੂਨੀਅਨ ਆ, ਸਫਾਈ ਸੇਵਕ ਯੂਨੀਅਨ, ਉਹਨਾਂ ਦੇ ਵੱਲੋਂ ਜਿੱਦਾਂ ਵੀ ਸਾਨੂੰ ਸੱਦਾ ਆਏਗਾ, ਅਸੀਂ ਸੰਘਰਸ਼ ਹੋਰ ਤੇਜ਼ ਕਰਾਂਗੇ।
ਅੱਗੇ ਅਗਲਾ ਐਕਸ਼ਨ ਕੀ ਹੋਵੇਗਾ? ਅ, ਕੀ ਕਹਿਣਾ ਚਾਹੁੰਦੇ ਹੋ ਭਾਈ ਸਾਹਿਬ, ਅ, ਅੱਜ ਤੁਸੀਂ ਪ੍ਰਦਰਸ਼ਨ ਕਰ ਰਹੇ ਹੋ?
ਸਰ, ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਸਰਕਾਰ ਦੇ ਖਿਲਾਫ, ਉਹਨਾਂ ਬੋਲੀ ਹੈ ਨਾ, ਸਰਕਾਰ ਦੇ ਖਿਲਾਫ ਕਿ ਸਰ ਜੋ ਸਾਡੀਆਂ ਜਾਇਜ਼ ਮੰਗਾਂ ਹੈ, ਅਸੀਂ ਉਸ ਨੂੰ ਪੂਰੀਆਂ ਕੀਤੀਆਂ ਜਾਣ, ਜੋ ਕੰਟਰੈਕਟ ਹੈ ਉਹਨਾਂ ਨੂੰ ਪੱਕਾ ਕੀਤਾ ਜਾਵੇ ਅਤੇ ਜੋ ਦਸ ਹਜ਼ਾਰ ਦੀ ਤਨਖਾਹ ਗੱਲ ਕੁਝ ਨਹੀਂ ਵੱਧਦਾ ਹੈਗਾ। ਦਸ ਹਜ਼ਾਰ ਦੀ ਤਨਖਾਹ ਗੱਲ ਸਿਰਫ ਤਿੰਨ ਚਾਰ ਹਜ਼ਾਰ ਦਾ ਦੁੱਧ ਆ ਜਾਂਦਾ, ਉਸ ਦੇ ਵਿੱਚ ਕਿਆ ਬੰਦਾ ਕਰੂਗਾ ਜੀ? ਕੁਝ ਨਹੀਂ ਵੱਧਦਾ ਹੈਗਾ। ਸਾਡੀ ਇਹੀ ਜਾਇਜ਼ ਮੰਗ ਹੈ ਕਿ ਜਿਹੜੇ ਕੱਚੇ ਆ ਉਹਨਾਂ ਨੂੰ ਪੱਕਾ ਕੀਤਾ ਜਾਵੇ ਔਰ ਜੋ ਪੱਕਿਆਂ ਦੀ ਹੈ, ਸਾਡੇ ਪੀਐਫ ਹੈ, ਸਾਡੇ ਬਹੁਤ ਹੈ ਜੇ ਜਾਇਜ਼ ਮੰਗਾਂ, ਉਸ ਨੂੰ ਪੂਰਾ ਕੀਤਾ ਜਾਏ।
ਨਵੀਂ ਭਰਤੀ ਵੀ ਕੀਤੀ ਜਾ ਰਹੀ ਹੈ, ਕਹਿੰਦੇ ਸੱਠ ਮੁਲਾਜ਼ਮ ਕੁਰਾਲੀ ਹੋਰ ਰੱਖਣੇ ਐ ਸਫਾਈ ਸੇਵਕ।
ਸਰ, ਸਿਰਫ ਸੁਣਨੇ ਚ ਆਇਆ ਕਿ ਰੱਖੇ ਆ, ਹਜੇ ਤੱਕ ਕੋਈ ਨਹੀਂ ਰੱਖੇ। ਜਦੋਂ ਰੱਖੇ ਜਾਣਗੇ ਫਿਰ ਸਾਨੂੰ ਪਤਾ ਲੱਗ ਜਾਊ।
ਅ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਪ੍ਰਧਾਨ ਜੀ?
ਸਰ, ਸਾਡੀ ਜਿਹੜੀ ਤਨਖਾਹ ਹੈ ਸਿਰਫ ਦਸ ਹਜ਼ਾਰ ਰੁਪਏ ਹੈ, ਦਸ ਹਜ਼ਾਰ ਰੁਪਏ ਹੈ ਤੇ ਇਹ ਚ ਵਾਧਾ ਕਰਨਾ ਚਾਹੀਦਾ ਹੈ। ਤੇ ਜਿਹੜੇ ਇੱਕ ਅ, ਸਾਡੇ ਅ, ਬੀਮੇ ਦਾ ਜੀ, ਬੀਮਾ ਸਾਡਾ ਉਹ ਚ ਵਾਧਾ ਕਰਨਾ ਚਾਹੀਦਾ ਹੈ। ਇਹ ਦਸ ਲੱਖ ਦਾ ਬੀਮਾ ਕਰਦੇ ਆ, ਪਰ ਉਹ ਚ ਕੋਈ ਜ਼ਿਆਦਾ ਉਹ ਨਹੀਂ ਹੁੰਦਾ ਜੀ, ਉਹ ਬੀਮਾ ਥੋੜਾ ਜ਼ਿਆਦਾ ਕਰਨਾ ਚਾਹੀਦਾ ਜੀ।
ਤੇ ਹੋਰ ਕੀ ਕੀ ਮੰਗਾਂ ਜੀ ਤੁਹਾਡੀਆਂ?
ਸਾਡੀ ਮੰਗ ਆਈ ਹੈ ਜੀ, ਇੱਕ ਪੱਕਿਆਂ ਦਾ ਜੋ ਵੀ ਹੈਗਾ ਪੈਨਸ਼ਨ ਦਾ ਹੈ ਜੀ, ਜਿਹੜੀ ਅ, ਪੁਰਾਣੀ ਪੈਨਸ਼ਨ ਲਾਗੂ ਕੀਤੀ ਜਾਵੇ ਜੀ ਤੇ ਜਿਹੜੇ ਸਾਡੇ ਕੱਚੇ ਮੁਲਾਜ਼ਮ ਹੈ ਉਹਨਾਂ ਨੂੰ ਪੱਕਾ ਕੀਤਾ ਜਾਵੇ। ਤੇ ਦਸ ਹਜ਼ਾਰ ਰੁਪਏ ਨਾਲ ਸਾਡਾ ਕੁਝ ਨਹੀਂ ਬਣਦਾ ਜੀ। ਤੁਸੀਂ ਆਪ ਦੱਸੋ, ਦਸ ਹਜ਼ਾਰ ਰੁਪਏ ਨਾਲ ਸਫਾਈ ਦਾ ਕੰਮ ਕੋਈ ਕਰ ਲੂੰਗਾ ਜੀ? ਨਹੀਂ ਕਰ। ਦਸ ਹਜ਼ਾਰ ਰੁਪਏ ਸਾਡੀ ਤਨਖਾਹ ਹੈ ਜੀ ਸਿਰਫ।
ਤੇ ਸਾਡੀ ਤਨਖਾਹ ਅਹ, ਵਾਧਾ ਕੀਤਾ ਜਾਵੇ।
ਅ, ਤੇ ਜ਼ਰੂਰ ਸਫਾਈ ਸੇਵਕ ਯੂਨੀਅਨ ਵੱਲੋਂ ਜਿਹੜਾ ਇਹ ਪੰਜਾਬ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ ਤੇ ਇਹਨਾਂ ਦੀ ਮੰਗ ਇਹੀ ਹੈ ਕਿ ਜੋ ਇਹਨਾਂ ਦੀ ਦਸ ਹਜ਼ਾਰ ਰੁਪਏ ਸਿਰਫ ਮਿਨੀਮਮ ਤਨਖਾਹ ਹੈ, ਜਿਹਦੇ ਵਿੱਚ ਘਰ ਦੇ ਖਰਚ ਚਲਾਉਣਾ ਵੀ ਇਹਨਾਂ ਦੇ ਲਈ ਔਖਾ ਹੋ ਰਿਹਾ ਹੈ, ਤੇ ਜੋ ਵੀ ਹੁਣ ਹਾਈ ਕਮਾਨ ਵੱਲੋਂ ਇਹਨਾਂ ਨੂੰ ਆਰਡਰ ਆਣਗੇ, ਇਹ ਉਹੀ ਆਰਡਰ ਮੰਨਣਗੇ। ਤੁਸੀਂ ਵੀ ਕਮੈਂਟ ਕਰਕੇ ਵਿਚਾਰ ਅ, ਸਾਂਝੇ ਕਰਿਓ ਕਿ ਦਸ ਹਜ਼ਾਰ ਦੇ ਵਿੱਚ ਕਿਸੇ ਸਫਾਈ ਸੇਵਕ ਆਪਣੀ ਜ਼ਿੰਦਗੀ ਦੇ ਨਾਲ ਤਾਂ ਜ਼ਿੰਦਗੀ ਆਪਣੀ ਦਾਅ ਤੇ ਰੱਖ ਕੇ ਸਫਾਈ ਕਰਦੇ ਨੇ, ਤੇ ਉਹਨਾਂ ਦੀ ਤਨਖਾਹ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਫਿਲਹਾਲ ਇਹਨਾਂ ਵਿੱਚ ਰੋਸ਼ ਹੈ, ਤਾਂ ਹੀ ਇਹ ਰੋਸ ਪ੍ਰਗਟ ਕਰਦੇ ਹੋਏ ਨਜ਼ਰ ਆ ਰਹੇ ਨੇ। ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ARUN KURALI।